ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸੰਗਤਾਂ ਜਿਹੜੀਆਂ ਆਪਣੇ ਚੈਨਲ ਤੇ ਹਰ ਰੋਜ਼ ਹਾਜ਼ਰੀ ਲਵਾਉਂਦੀਆਂ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬੇਨਤੀ ਹੈ ਜੀ, ਬਹੁਤ ਹੀ ਸਤਿਕਾਰਯੋਗ ਭੂਆ ਜੀ ਅਮਨਦੀਪ ਕੌਰ ਜੀ ਅਮਰੀਕਾ ਵਾਲੇ, ਉਹਨਾਂ ਵੱਲੋਂ ਸੇਵਾ ਆਈ ਹੈ ਜੀ ਆਪਣੇ ਕਲੱਬ ਦੇ ਲਈ। ਉਹਨਾਂ ਵੱਲੋਂ ਬੇਨਤੀ ਹੋਈ ਆ ਵੀ ਆਪਣੇ ਨਗਰ ਦੇ ਵਿੱਚ ਲਾਇਬ੍ਰੇਰੀ ਖੁੱਲ੍ਹਣੀ ਚਾਹੀਦੀ ਆ। ਸੋ ਕਲੱਬ ਮੈਂਬਰਾਂ ਵੱਲੋਂ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਵੀ ਬਹੁਤ ਜਲਦ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਲਾਇਬ੍ਰੇਰੀ ਆਪਣੇ ਨਗਰ ਦੇ ਵਿੱਚ ਖੁੱਲ੍ਹ ਜਾਵੇਗੀ। ਵੀਡੀਓ ਬਣਾਉਣ ਦਾ ਕੀ ਕਾਰਨ ਆ? ਵੀਡੀਓ ਬਣਾਉਣ ਦਾ ਕਾਰਨ ਇਹ ਆ ਵੀ ਆਪਣੀ ਗੱਲ ਉਹਨਾਂ ਸੰਗਤਾਂ ਤੱਕ ਪਹੁੰਚ ਜੇ ਜਿਹੜੀਆਂ ਕਿਤਾਬਾਂ ਪੜ੍ਹਨ ਦੀਆਂ ਸ਼ੌਕੀਨ ਨੇ, ਕਿਉਂਕਿ ਜਦੋਂ ਵੀ ਕੋਈ ਅਜਿਹਾ ਕੰਮ ਕਰਨਾ ਹੁੰਦਾ ਜਿਹਦੇ ਵਿੱਚ ਆਪ ਨੂੰ ਘੱਟ ਨੌਲੇਜ ਹੋਵੇ, ਜਿਵੇਂ ਸਾਨੂੰ ਘੱਟ ਨੌਲੇਜ ਹੈ ਜੀ, ਕਿਉਂਕਿ ਜਦੋਂ ਸਾਡਾ ਸਕੂਲ ਦੇ ਵਿੱਚ ਲਾਇਬ੍ਰੇਰੀ ਦਾ ਪੀਰੀਅਡ ਹੁੰਦਾ ਸੀ ਤੇ ਉਦੋਂ ਅਸੀਂ ਅਕਸਰ ਗਰਾਊਂਡ ਦੇ ਵਿੱਚ ਕ੍ਰਿਕਟ ਖੇਡਣ ਜਾਂ ਫੁੱਟਬਾਲ ਖੇਡਣ ਚਲੇ ਜਾਂਦੇ ਸੀ। ਲਾਇਬ੍ਰੇਰੀ ਬਹੁਤ ਘੱਟ ਗਏ ਅਸੀਂ, ਸਾਨੂੰ ਇਹ ਚੀਜ਼ ਦੀ ਨੌਲੇਜ ਘੱਟ ਆ। ਤੇ ਇਹ ਕੋਈ ਵੀ ਕੰਮ ਹੋਵੇ ਜਿਹਦੀ ਸਾਨੂੰ ਨੌਲੇਜ ਨਾ ਹੋਵੇ, ਜਾਂ ਤਾਂ ਉਹ ਅਸੀਂ ਕੰਮ ਕਰਦੇ ਨਹੀਂ ਜਾਂ ਕਿਸੇ ਦੀ ਸਲਾਹ ਦੇ ਨਾਲ ਕਰਦੇ। ਸੋ ਸਲਾਹ ਇਸ ਵੀਡੀਓ ਦੇ ਰਾਹੀਂ ਮੰਗਣੀ ਆਪਾਂ ਉਹਨਾਂ ਸੀਨੀਅਰ ਸੰਗਤਾਂ ਤੋਂ, ਬੱਚਿਆਂ ਤੋਂ, ਨੌਜਵਾਨਾਂ ਤੋਂ ਵੀ ਲਾਇਬ੍ਰੇਰੀ ਦੇ ਵਿੱਚ ਕਿਹੜੇ-ਕਿਹੜੇ ਟੌਪਿਕ ਵਿਸ਼ੇ ਦੀਆਂ ਕਿਤਾਬਾਂ ਆਪਾਂ ਲਿਆਈਏ। ਕਿਤਾਬਾਂ ਲਿਆਉਣੀਆਂ ਤਾਂ ਕਲੱਬ ਮੈਂਬਰਾਂ ਨੇ ਹੀ ਆ, ਉਹਦੀ ਤੁਸੀਂ ਟੈਨਸ਼ਨ ਛੱਡ ਦਿਓ। ਬਸ ਤੁਸੀਂ ਸਾਨੂੰ ਇਹ ਦੱਸ ਦਿਓ ਵੀ ਤੁਹਾਨੂੰ ਕਿਹੋ ਜਿਹੀਆਂ ਕਿਤਾਬਾਂ ਚਾਹੀਦੀਆਂ ਨੇ ਜਿਹੜੀਆਂ ਤੁਸੀਂ ਲਾਇਬ੍ਰੇਰੀ ਦੇ ਵਿੱਚ ਬੈਠ ਕੇ ਪੜ੍ਹ ਸਕੋ। ਜਿਹੜਾ ਇਹਦਾ ਹਿਸਾਬ ਕਿਤਾਬ ਹੋਊਗਾ, ਉਹ ਉਸੇ ਤਰ੍ਹਾਂ ਹੋਊਗਾ ਵੀ ਜੇ ਤੁਸੀਂ ਕਿਤਾਬ ਘਰ ਲੈ ਕੇ ਜਾਣੀ ਆ ਤਾਂ ਤੁਹਾਨੂੰ ਸਿਕਿਉਰਿਟੀ ਜਮ੍ਹਾਂ ਕਰਾਉਣੀ ਪਿਆ ਕਰੂਗੀ, ਜਾਣੀ ਉਸ ਤੋਂ ਬਾਅਦ ਤੁਸੀਂ ਘਰ ਕਿਤਾਬ ਲੈ ਜਾ ਸਕਦੇ ਹੋ ਤੇ ਓਨੇ ਦਿਨਾਂ ਦੇ ਵਿੱਚ ਵਾਪਸ ਕਰ ਸਕਦੇ ਹੋ। ਵੀਡੀਓ ਬਣਾਉਣ ਦਾ ਸਿਰਫ ਇਹੀ ਕਾਰਨ ਵੀ ਜਲਦੀ ਤੋਂ ਜਲਦੀ ਕਲੱਬ ਮੈਂਬਰਾਂ ਨਾਲ ਜਾਂ ਕਮੈਂਟ ਬਾਕਸ ਦੇ ਵਿੱਚ ਲਿਖ ਦਿਓ ਜਾਂ ਫੋਨ ਕਰ ਲਿਓ ਵੀ ਕਿਹੋ ਜਿਹੀਆਂ ਕਿਤਾਬਾਂ ਹੋਣ ਲਾਇਬ੍ਰੇਰੀ ਦੇ ਵਿੱਚ, ਜਿਹਦਾ ਆਪਣੇ ਜਾਣੀ ਨਗਰ ਦੇ ਵਿੱਚ, ਕਿਉਂਕਿ ਹੁੰਦੇ ਆ ਬਹੁਤ ਸਾਰੇ ਨਗਰਾਂ ਦੇ ਵਿੱਚ ਲਾਇਬ੍ਰੇਰੀਆਂ ਓਪਨ ਹੋਈਆਂ ਵੀ ਨੇ, ਸਰਕਾਰਾਂ ਵੱਲੋਂ ਵੀ ਕੀਤੀਆਂ ਜਾਂਦੀਆਂ ਨੇ, ਪਰ ਆਪਣੇ ਪਿੰਡ ਚਲੋ ਹਜੇ ਨਹੀਂ ਕੀਤੀ, ਪਰ ਭੂਆ ਜੀ ਵੱਲੋਂ ਪਹਿਲ ਕਦਮੀ ਕੀਤੀ ਗਈ ਆ। ਸੋ ਕਿਤਾਬਾਂ ਥੋੜ੍ਹੇ ਦਿਨਾਂ ਤੱਕ ਲੈ ਆਉਣੀਆਂ ਨੇ ਆਪਾਂ। ਜਿਹੜਾ ਆਪਣਾ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ, ਉਹਦੇ ਵਿੱਚ ਹੀ ਆਪਾਂ ਅਲਮਾਰੀਆਂ ਲਿਆ ਕੇ ਧਰਾਂਗੇ ਤੇ ਉੱਥੇ ਹੀ ਆਪਾਂ ਜਾਣੀ ਲਾਇਬ੍ਰੇਰੀ ਓਪਨ ਕਰਾਂਗੇ। ਤੇ ਉੱਥੇ ਹੀ ਜਾਣੀ ਕਿ ਕਿਉਂਕਿ ਕਈ ਵਾਰ ਹੁੰਦਾ ਕਿਸੇ ਦਾ ਭੋਗ ਪੈਣਾ ਹੁੰਦਾ ਗੁਰਦੁਆਰਾ ਸਾਹਿਬ ਜਾਂ ਕੋਈ ਹੋਰ ਪ੍ਰੋਗਰਾਮ ਹੁੰਦਾ, ਜਾਂ ਉੱਥੇ ਗੁਰਦੁਆਰਾ ਸਾਹਿਬ ਸੰਗਤਾਂ ਬੈਠੀਆਂ ਹੀ ਰਹਿੰਦੀਆਂ ਨੇ ਵੈਸੇ ਵੀ, ਤੇ ਉਹ ਇੱਕ ਆਦਤ ਬਣ ਜੂਗੀ ਸੰਗਤਾਂ ਨੂੰ ਜਾ ਕੇ ਕਿਤਾਬਾਂ ਪੜ੍ਹਨ ਦਾ, ਨਾਲੇ ਉੱਥੇ ਗੁਰੂ ਘਰ ਬੈਠ ਕੇ ਨਾਮ ਜਪਣਾ। ਜਿੱਥੇ ਗੁਰੂ ਘਰ ਜਦੋਂ ਸੰਗਤ ਜਾਊਗੀ, ਕੁਛ ਨਾ ਕੁਛ ਚੰਗਾ ਹੀ ਸੋਚੂਗੀ ਨਾ। ਤੇ ਇਸੇ ਕਰਕੇ ਲਾਇਬ੍ਰੇਰੀ ਆਪਾਂ ਗੁਰੂ ਘਰ ਹੀ ਓਪਨ ਕਰਨੀ। ਸੋ ਜ਼ਰੂਰ ਸਲਾਹ ਦਿਓ ਜੀ ਵੀ ਕਿਹੜੀਆਂ ਕਿਤਾਬਾਂ ਲੈ ਕੇ ਆਈਏ, ਕਿਹੜੇ ਵਿਸ਼ੇ ਦੀਆਂ, ਟੌਪਿਕ ਦੀਆਂ ਕਿਤਾਬਾਂ ਆਪਾਂ ਜ਼ਰੂਰੀ ਨੇ ਜਿਹੜੀਆਂ ਆਪਾਂ ਲੈ ਕੇ ਆਈਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।